ਮਨ ਬੇਚੈਨ ਹੈ ਚਿੰਤਾਤੁਰੈ ਦੁਖੀ ਹੈ ਚਿਹਰਾ ਦਸਦਾ ਹੈ ਅੱਖਾਂ ਦਸਤ ਮਨ ਖੁਸ਼ ਹੈ ਪਰਸਨ ਹੈ ਅਨੰਦਿਤ ਹੈ ਚਿਹਰਾ ਦਸਦਾ ਹੈ ਪਰ ਤਨ ਨੂੰ ਚੋਟ ਲੱਗ ਗਈ ਹੈ ਕੋਈ ਜ਼ਖਮ ਕੋਈ ਪੀੜਾ ਮਨ ਮਹਿਸੂਸ ਕਰਦਾ ਹੈ ਤਨ ਦਾ ਪ੍ਰਭਾਵ ਮਨ ਤੇ ਪੈਂਦਾ ਹੈ ਮਨ ਦਾ ਪ੍ਰਭਾਵ ਤਨ ਤੇ ਪੈਂਦਾ ਹੈ ਪਰ ਮੈਂ ਫਿਰ ਅਰਜ਼ ਕਰਾਂ ਤਨ ਭੋਜਨ ਹੈ ਮਨ ਭੋਜਨ ਨਹੀਂ ਹੈ ਮਨ ਤੂੰ ਜੋਤ ਸਰੂਪ ਹੈ ਆਪਣਾ ਮੂਲ ਪਛਾਨ ਤਨ ਨੂੰ ਭੋਜਨ ਚਾਹੀਦਾ ਹੀ ਚਾਹੀਦਾ ਔਰ ਇਹ ਵੀ ਮੈਂ ਅਰਜ਼ ਕਰਾਂ ਕਿਉਂਕਿ ਹਵਾ ਤੋਂ ਬਿਨਾ ਜੀਵਣਾ ਇੱਕ ਸੈਕਿੰਡ ਵੀ ਔਖਾ ਹੈ ਇਸ ਵਾਸਤੇ ਪ੍ਰਭੂ ਨੇ ਆਮ ਬਣਾਈ ਹੈ ਕੋਈ ਮਨੁੱਖ ਹਵਾ ਕਮਾਣ ਵਾਸਤੇ ਇੱਕ ਸ਼ਹਿਰ ਤੋਂ ਦੂਜੇ ਸ਼ਹਿਰ ਨਹੀਂ ਜਾਂਦਾ ਆਪਣੇ ਘਰ ਤੋਂ ਬਾਹਰ ਨਹੀਂ ਜਾਂਦਾ ਇੱਕ ਮੁਲਕ ਤੋਂ ਦੂਜੇ ਮੁਲਕ ਨਹੀਂ ਜਾਂਦਾ ਤੇ ਪ੍ਰਭੂ ਨੇ ਪਾਣੀ ਦੀ ਵੀ بارش ਕੀਤੀ ਹੋਈ ਹੈ ਦਰਿਆ ਵੀ ਚਲਾਏ ਹੋਏ ਨੇ ਪਰ ਰੋਟੀਆਂ ਦੇ ਦਰਿਆ ਨਹੀਂ ਚੱਲਦੇ ਰੋਟੀਆਂ ਦੀ بارش ਨਹੀਂ ਹੁੰਦੀ ਇਹ ਵੀ ਮੈਲਸ ਕਰਦੇ ਆ ਕਿ ਕਮਾਣੀ ਪੈਂਦੀ ਪਕਾਣੀ ਪੈਂਦੀ ਇਹਦੇ ਦਰਿਆ ਨਹੀਂ ਚੱਲਦੇ ਇਹਦੀ بارش ਨਹੀਂ ਆਉਂਦੀ ਤਨ ਭੋਜਨ ਦਾ ਪੁਤਲਾ ਹਵਾ ਦੀ ਤਰ੍ਹਾਂ ਪਾਣੀ ਦੀ ਤਰ੍ਹਾਂ ਇਹ ਭੋਜਨ ਆਮਿਕ ਹੋ ਨਹੀਂ ਬਣਾਇਆ ਪ੍ਰਭੂ ਨੇ ਇਸ ਵਾਸਤੇ ਮਨੁੱਖ ਦੇ ਰਾਹੀਂ ਕੁਝ ਵਿਕਾਸ ਹੋਵੇ ਇਹ ਭੋਜਨ ਇਸ ਤੋਂ ਕੁਝ ਕਰਵਾਵੇ ਰੇਲਾ ਮੋਟਰਾਂ ਗੱਡੀਆਂ ਬਣੀਆਂ ਨੇ ਸੜਕਾਂ ਬਣੀਆਂ ਨੇ ਬਿਲਡਿੰਗਾਂ ਬਣੀਆਂ ਨੇ ਦੋ ਰੋਟੀਆਂ ਬਣਵਾ ਰਹੀਆਂ ਨੇ ਔਰ ਕੌਣ ਬਣਵਾ ਰਿਹਾ ਹੈ ਐ ਨਹੀਂ ਜਿਹੜੀ ਹਲ ਚੱਲੇ ਕੌਣ ਕਰਾ ਰਿਹਾ ਹੈ ਭੋਜਨ ਕਰਾ ਰਿਹਾ ਰੋਟੀ ਕਰਾ ਰਿਹਾ ਇਹ ਜਿੱ ਕਿਦਰੇ ਰੋਟੀਆਂ ਦੀ ਵੀ ਬਾਰਿਸ਼ ਆਉਂਦੀ ਰੋਟੀਆਂ ਦੇ ਵੀ ਦਰਿਆ ਚੱਲਦੇ ਤੇ ਦਰਿਆਵਾਂ ਦੇ ਕੰਡੇ ਮਨੁੱਖ ਪਿਆ ਰਹਿਣਾ ਸੀ ਐਵੇਂ ਹੀ ਸੁੱਤਾ ਹੀ ਰਹਿਣਾ ਸੀ 24 ਘੰਟੇ ਕੱਖ ਨਹੀਂ ਕਰਨਾ ਸੀ ਇਤਨਾ ਜੋ ਵਿਕਾਸ ਹੋਇਆ ਹੈ ਮਨੁੱਖ ਤੋਂ ਕਰਕੇ ਭੋਜਨ ਨੇ ਕਰਾਇਆ ਸਭ ਭੋਜਨ ਦਾ ਵਿਕਾਸ ਹੈ ਕੋਈ ਇੰਜੀਨੀਅਰ ਹੈ ਕੋਈ ਡਾਕਟਰ ਹੈ ਕੋਈ ਲਾਇਰ ਹੈ ਕੋਈ ਬਹੁਤ ਵੱਡਾ ਵਪਾਰੀ ਹੈ ਯਕੀਨ ਜਾਣੋ ਸਭ ਭੋਜਨ ਦਾ ਵਿਕਾਸ ਹੈ ਹੋਰ ਕੁਝ ਵੀ ਨਹੀਂ ਹੈ ਭਜਨ ਨੇ ਵੀ ਬੜਾ ਵਿਕਾਸ ਕਰਾਇਆ ਹੈ ਕੋਈ ਫਕੀਰ ਹੈ ਕੋਈ ਸੰਤ ਹੈ ਕੋਈ ਬ੍ਰਹਮ ਗਿਆਨੀ ਹੈ ਕੋਈ ਦਰਸ਼ਨਿਕ ਹੈ ਕੋਈ ਚਿੰਤਕ ਹੈ ਕੋਈ ਭਗਤ ਹੈ ਕੋਈ ਜੋਗੀ ਹੈ ਕੋਈ ਸੰਨਿਆਸੀ ਹੈ ਕੋਈ ਉਦਾਸੀ ਹੈ ਇਤਨਾ ਲੰਬਾ ਚੌੜਾ ਪਸਾਰਾ ਭਜਨ ਨੇ ਕਰਾਇਆ ਹੈ ਮਨ ਦੀ ਭੁੱਖ ਨੇ ਕਰਾਇਆ ਹੈ ਮਨ ਵਿੱਚ ਭਜਨ ਦੀ ਭੁੱਖ ਨਾ ਹੋਣਦੀ ਤੇ ਕੌਣ ਜਾਊਗੀ ਕੌਣ ਸੰਤ ਕੌਣ ਭਗਤ ਕੌਣ ਸੰਿਆਸੀ ਕੌਣ ਉਦਾਸੀ ਕੌਣ ਸੰਿਆਸੀ ਬਣਨਾ ਸੀ ਕਿਸ ਨੇ ਬਣਨਾ ਸੀ ਕਿਸ ਨੇ ਫਕੀਰ ਬਣਨਾ ਸੀ ਭਜਨ ਦੀ ਭੁੱਖ ਨੇ ਸੰਤ ਪੈਦਾ ਕੀਤੇ ਭਗਤ ਪੈਦਾ ਕੀਤੇ योगी ਪੈਦਾ ਕੀਤੇ ਸੰਨਿਆਸੀ ਪੈਦਾ ਕੀਤੇ ਭੋਜਨ ਦੀ ਭੁੱਖ ਨੇ ਇੰਜੀਨੀਅਰ ਪੈਦਾ ਕੀਤੇ ਡਾਕਟਰ ਪੈਦਾ ਕੀਤੇ ਲਾਇਰ ਪੈਦਾ ਕੀਤੇ ਵਪਾਰੀ ਪੈਦਾ ਕੀਤੇ ਕਾਰੋਬਾਰੀ ਪੈਦਾ ਕੀਤੇ ਬੜਾ ਵਿਕਾਸ ਹੋਇਆ ਬਹੁਤ ਵਿਕਾਸ ਹੋਇਆ ਗਹਿराई ਨਾ ਲੈਣਾ ਸਰ ਹੁਣ ਦੂਸਰਾ ਨੁਕਤਾ ਮੈਂ ਪੇਸ਼ ਕਰਨ ਲੱਗਾ ਅਗਰ ਭੋਜਨ ਦੀ ਕਿਸੇ ਨੂੰ ਭੁੱਖ ਨਾ ਲੱਗੇ ਔਰ ਢੰਗ ਦੀ ਨਾ ਲੱਗੇ ਆਯੁਰਵੇਦ ਆਚਾਰੀਆ ਕਹਿੰਦੇ ਨੇ ਇਹਦਾ ਤਨ ਰੋਗੀ ਹੈ ਰੋਗੀ ਰੋਗੀ ਨੂੰ ਭੁੱਖ ਨਹੀਂ ਲੱਗਦੀ ਮੈਂ ਦਾ ذاتی ਤਜਰਬਾ ਪਿਛਲੇ ਸਾਲ ਮੈਨੂੰ ਹੋ ਗਿਆ ਕਿਦਰੇ ਮੈਨੂੰ ਲੋ ਲੱਗ ਗਈ ਪਿਛਲੇ ਸਾਲ ਦੀ ਗੱਲ ਹੈ ਉੱਪਰ ਅਲਵਰ ਦੇ ਕੋਲ ਇੱਕ ਪਹਾੜ ਹੈ ਤੇ 3-4 ਸਾਲ ਤੋਂ ਰਾਜਸਥਾਨ ਦੇ ਵਿੱਚ بارش ਨਹੀਂ ਪੈ ਰਹੀ ਪਿਆਸੇ ਮੋਰ ਹਜ਼ਾਰਾਂ ਦੀ ਤਦਾਦ ਦੇ ਜੰਗਲਾਂ 'ਚ ਮਰ ਗਏ ਹਿਰਨ ਮਰ ਗਏ ਸਾਂਭਰ ਵਰਗ 8-10 ਵੱਡੇ ਮੰਦਰ ਨੇ ਅਲਵਰ ਦੇ 'ਚ ਉਹਨਾਂ ਦੀਆਂ ਸੋਸਾਇਟੀਆਂ ਨੇ ਬਹੁਤ ਵੱਡੇ ਵੱਡੇ ਟੱਪ ਉੱਪਰ ਪਹਾੜਾਂ ਤੇ ਰਖੇ ਤੇ ਟਰੈਕਟਰਾਂ ਦੇ ਰਾਹੀਂ ਟੈਂਕਰਾਂ ਦੇ ਰਾਹੀਂ ਪਾਣੀ ਪੁਚਾਇਆ ਉਹ ਮੇਰੇ ਕੋਲ ਵੀ ਆਏ ਕਹਿਣ ਲੱਗੇ ਕੋਈ ਉਦਮ ਕਰੋ ਤੁਸੀਂ ਵੀ ਉਹਨਾਂ ਦੇ ਨਾਲ ਅਖਖਰੀਆਂ ਹੋਰ ਹਰਿਆਵਲ ਬੜੀ ਸਸਤੀ ਮਿਲ ਰਹੀ ਸੀ ਤਾਂ ਆਪਾਂ ਜੀਬ ਦੇ ਤੇ ਸਾਜ਼ੋ ਸਮਾਨ ਲੱਦ ਕੇ ਉੱਪਰ ਲੈ ਜਾਈਏ ਜੀਹ ਨੂੰ ਦੇਖ ਕੇ ਹਿਰਨ ਦੌੜਦੇ ਹੋਏ ਅਨਭੁਖੇ ਪਿਆਸੇ ਚੱਲ ਰਹੇ। ਬੱਲੂ ਬੜੀ ਜਲਦੀ ਵਿੱਚ। ਉਹਦੇ ਜੀ ਘੰਟਾ 2 ਘੰਟੇ ਮੈਂ ਬੈਠਾ ਰਹਿਂਦਾ ਸੀ। ਚੌਥੇ ਦਿਨ ਲੋ ਲੱਗ ਗਏ। ਬੜੀ ਗਰਮ ਹਵਾ ਸੀ। ਪਰ 15 ਦਿਨ ਮੇਰੀ ਹਾਲਤ ਰਹੀ ਅਗੋਂ ਰੋਟੀ ਰਖਣ ਭੁੱਖ ਨਾ ਲੱਗੇ। ਇੱਕ ਬੁਰਕੀ ਵੀ ਖਾਣ ਨੂੰ ਨਹੀਂ ਲੱਗੇ। ਡਾਕਟਰ ਬੜਾ ਗੁਰਮੁਖਸੀ ਕਹਿੰਦੇ ਗੈਨੇ ਜੀ ਇਹ ਹਾਲਤ ਹੋ ਜਾਂਦੀ ਹੈ ਲੋ ਲੱਗ ਜਾਏ ਫਿਰ ਭੁੱਖ ਨਹੀਂ ਲੱਗਦੀ ਪਰ ਤੁਸੀਂ ਖਾਓ ਨਹੀਂ ਤੇ ਕਮਜ਼ੋਰੀ ਆਏ ਮੈਂ ਕਿ ਖਾਈਏ ਕਿਵੇਂ ਇੱਕ ਤੇ ਚੰਗੀ ਨਹੀਂ ਲੱਗਦੀ ਇੱਕ ਭੁੱਖ ਕੋਈ ਨਹੀਂ ਵਾਕਈ 10 12 ਦਿਨ ਤੱਕ ਰੋਟੀ ਕੀ ਆਉਂਦੀ ਹੈ ਭੁੱਖ ਕੀ ਆਉਂਦੀ ਹੈ ਦਾ ਮੈਨੂੰ ਕੱਖ ਨਹੀਂ ਪਤਾ ਚੱਲਦਾ ਆਵੇਂ ਮੈ ਲੈ ਲੈਂਦਾਂ ਰਿਆਂ ਰੁਪੋਖ ਨਹੀਂ ਸੀ ਭੁੱਖ ਦਾ ਨਾ ਲੱਗਣਾ ਇਸ ਗੱਲ ਦਾ ਸਬੂਤ ਹੈ ਤਨ ਰੋਗੀ ਹੈ ਭੋਜਨ ਦੀ ਭੁੱਖ ਨਹੀਂ ਹੈ ਤਨ ਰੋਗੀ ਹੈ ਹਰ ਉਸ ਮਨੁੱਖ ਨੂੰ ਸਮਝ ਲੈਣਾ ਚਾਹੀਦਾ ਹੈ ਜੇ ਦੇ ਅੰਦਰ ਭਗਜਨ ਦੀ ਭੁੱਖ ਨਹੀਂ ਹੈ ਮਨ ਰੋਗੀ ਹੈ ਰੋਗੀ ਹੈ ਉਹਦਾ ਮਨ ਰੋਗੀ ਹੈ ਜੇ ਦੇ ਅੰਦਰ ਅੰਮ੍ਰਿਤ ਵੇਲੇ ਉੱਠਣ ਦੀ ਤੜਪ ਨਹੀਂ ਹੈ ਵਾਹਿਗੁਰੂ ਵਾਹਿਗੁਰੂ ਜਪਣ ਦੀ ਭੁੱਖ ਨਹੀਂ ਹੈ ਸਤ ਸੰਗ ਕਰਨ ਦੀ ਤੜਪ ਨਹੀਂ ਹੈ ਉਸ ਮਨੋ ਕੋ ਨੂੰ ਅਜੇ ਤੇ ਸਮਝ ਲੈਣਾ ਚਾਹੀਦਾ ਮਨ ਮੇਰਾ ਰੋਗੀ ਹੈ ਠੀਕ ਨਹੀਂ ਤਨ ਨੂੰ ਜਿਹੜੇ ਤਾਪ ਚੜਦੇ ਨੇ ਉਹਨਾਂ ਦਾ ਨਾਮ ਨੇ ਭਾਈ ਲੂ ਲੱਗ ਗਈ ਹੈ ਟਾਈਫਾਇਡ ਹੈ ਤਪੇ ਦੇ ਕਹੇ ਨਮੋਣੀ ਹੈ ਐ ਨੰਮੀਆਂ ਬਿਵਾਰੀਆਂ ਨੇ ਜਨਮ ਲਿਆ ਉਹਨਾਂ ਦੇ ਨਾਮ ਨੇ ਤਨ ਦੇ ਰੋਗਾਂ ਦੇ ਨਾਮ ਨੇ ਮਨ ਵੀ ਰੋਗੀ ਹੋ ਜਾਂਦਾ ਜਦ ਸੀਮਾ ਤੋਂ ਹੰਕਾਰ ਵੱਧ ਜਾਏ ਮਨ ਰੋਗੀ ਹੋ ਜਾਂਦਾ ਹੈ ਸੀਮਾ ਤੋਂ ਲੋਭ ਵੱਧ ਜਾਏ ਮਨ ਰੋਗੀ ਹੋ ਜਾਂਦਾ ਹੈ ਸੀਮਾ ਤੋਂ ਵੱਧ ਕਾਮ ਵੱਧ ਜਾਏ ਕ੍ਰੋਧ ਵੱਧ ਜਾਏ ਮੋਹ ਵੱਧ ਜਾਏ ਈਰਖਾ ਵੱਧ ਜਾਏ ਮਨ ਰੋਗੀ ਹੋ ਜਾਂਦਾ ਹੈ ਜੈਸੇ ਰੋਗੀ ਤਨ ਨੂੰ ਭੋਜਨ ਦੀ ਭੁੱਖ ਨਹੀਂ ਲੱਗਦੀ ਰੋਗੀ ਮਨ ਨੂੰ ਭਜਨ ਦੀ ਭੁੱਖ ਨਹੀਂ ਲੱਗਦੀ ਹੁਣ ਦੂਸਰਾ ਨੁਕਤਾ ਵੀ ਸੁਣ ਲੈਣਾ ऐसे रोगियों दी तादाद बहुत थोड़ी है बहुत थोड़ी है बहुत थोड़ी है जिन्नां नु भोजन दी भूख नहीं लगती भोजन दी भूख नहीं लगती ऐसे रोगियों नाल सारा संसार भरया पया जिन्नां दे अंदर भजन दी भूख है ही कोई नहीं है ही कोई गुस्ताखी मां हर उस्मनुख नु ਮਾਨਸਿਕ ਤਲ ਤੇ ਆਪਣੇ ਆਪ ਨੂੰ ਰੋਗੀ ਮੰਨ ਲੈਣਾ ਚਾਹੀਦਾ ਹੈ ਅਗਰ ਭਜਨ ਦੀ ਤੜਪ ਨਹੀਂ ਪੈਦਾ ਹੋਈ ਭਜਨ ਦੀ ਭੁੱਖ ਨਹੀਂ ਪੈਣਾ ਵਾਹਿਗੁਰੂ ਆਖਣ ਦਾ ਰਸ ਨਹੀਂ ਆ ਰਿਹਾ ਤੈਨੂੰ ਕੌਣ ਦੱਸੇ ਭੁੱਖੀ ਕੋਈ ਨਹੀਂ ਤੈਨੂੰ ਰਸ ਕਿੱਥੋਂ ਆਵੇ ਰੂਪੇ ਕਾਮੇ ਦੋਸਤੀ ਭੁੱਖੇ ਸਾਦੇ ਗੰਨ ਭੁੱਖ ਦਾ ਤੇ ਸਵਾਦ ਦਾ ਆਪਸ ਦੇ ਵਿੱਚ ਮੇਲ ਹੈ ਤਾਲ ਮਿਲ ਵੜਾ ਭੁੱਖ ਦਾ ਤੇ ਸਵਾਦ ਦਾ ਭੁੱਖੇ ਖਾਵਤ ਲਾਜ ਨਾ ਆਵੇ ਬਹੁਤ ਭੁੱਖ ਲੱਗੀ ਏ ਬਹੁਤ ਭੁੱਖ ਲੱਗੀ ਏ ਫਿਰ ਮਨੁੱਖ ਸ਼ਰਮ ਨਹੀਂ ਕਰਦਾ ਲੋਕੀ ਕੀ ਆਖਣਗੇ ਇੱਕ ਚਕਰਵਰਤੀ ਸੰਤ ਸੀ ਮੈਨੂੰ ਚੰਗੀ ਤਰ੍ਹਾਂ ਯਾਦ ਹੈ ਗੁਜ਼ਰ ਗਿਆ ਬਾਬਾ ਲਛਮਣ ਸਿੰਘ ਪੰਗਤ ਜਿ ਬੈਠੇ ਸੀ ਪੜਨਾ ਸਾਹਿਬ ਅਸੀਂ 10 15 ਸਰੀਰ ਉਹ ਵੀ ਨਾਲ ਸਾਰਿਆਂ ਨੇ ਭੋਜਨ ਛਕ ਲਿਆ ਹਣ ਉੱਠਣਾ ਸੀ ਤੇ ਮੈਂ ਘੜ ਚੱਕਰ ਵਰਤੀ ਵੀ ਛਕ ਲੈਣਾ ਪਰ ਉਹਨੇ ਬੜਾ ਟਾਈਮ ਲਾ ਲਿਆ ਨਾਲ ਦੇ ਮੇਰੇ ਸਾਥੀ ਨੇ ਸੁਭਾਵਕ ਹੈ ਦਿੱਤਾ ਬਾਬਾ ਲక్ష్మణ ਸਿੰਘ ਜੀ ਕਦੋਂ ਉੱਠਣਾ ਹੈ ਕਹਿੰਦਾ ਤੁਸੀਂ ਜਾਓ 4 ਮਿੰਟ ਦੀ ਬੇਸ਼ਰਮੀ ਸਾਰੇ ਦਿਨ ਦਾ ਸੁੱਖ ਕਹਿੰਦਾ ਮੈਂ ਸਾਰੇ ਦਿਨ ਭੁੱਖਾ ਨਹੀਂ ਰਹਿ ਸਕਦਾ ਮੈਂ 4 ਦਿਨ ਦਾ ਭੁੱਖਾ ਮੈਂ ਮੈਨੂੰ ਖਾ ਲੈਣ ਦੇਵ ਜਾਬ ਤੁਸੀਂ ਜਾਣਾ ਕੋਈ ਕੀ ਆਖੜੇ ਦੀ ਪਰਵਾਹ ਨਹੀਂ ਭੁੱਖੇ ਖਾਵਤ ਲਾਜਨਾ ਬਹੁਤੀ ਭੁੱਖ ਲੱਗੀ ਕੋਈ ਕੀ ਆਖੜੇ ਦਾ ਮਤਲਬ ਹੀ ਨਹੀਂ ਜਿਸ ਦਿਨ ਸਾਚੇ ਨਾਮ ਕੇ ਲਾਗੇ ਭੁੱਖ ਇਹ ਭੁੱਖ ਲੱਗ ਗਈ ਨਾ ਲੋਕੀ ਕੀ ਆਖੜੇ ਨੇ ਪਾਗਲ ਕਹਿੰਦੇ ਨੇ ਕਿ ਕੀ ਕਹਿੰਦੇ ਨੇ ਮਨ ਉਸ ਦੀ ਪਰਵਾਹ ਨਹੀਂ ਕਰੇ ਸੁਨ ਸਕੀਏ ਪ੍ਰਭ ਮਿਲਨ ਨਿਸ਼ਾਨੇ ਮਨ ਤਨ ਅਰਪ ਤਜ ਲਾਜ ਲੋਕਾਂ ਨੇ ਉਹਨੂੰ ਲੋਕਾਂ ਦੀ ਲੱਜਾ ਨਹੀਂ ਰਹਿੰਦੀ ਲੋਕੀ ਕੀ ਆਖਣਗੇ ਜਿੰਨੇ ਚਿਰ ਤੱਕ ਭੁੱਖ ਨਹੀਂ ਲੱਗੀ ਲੋਕ ਲਾਜ ਵੀ ਤੰਗ ਕਰੇਗੇ ਲੋਕੀ ਕੀ ਆਖਣਗੇ ਐਨੇ ਉੱਚੀ ਉੱਚੀ ਜਪਦਾ ਫੇ ਲੋਕੀ ਕੀ ਆਖਣਗੇ ਪਾਗਲ ਹੋ ਗਏ ਲੋਕੀ ਕੀ ਆਖਣਗੇ ਅਕਲੀ ਕਵੀ ਨੇ ਹਮੇਸ਼ਾ ਪਾਗਲਾ ਨੇ ਸਿਆਣੇ ਮਨੁੱਖਾਂ ਨੂੰ ਪਾਗਲ ਹੀ ਆਖੇ ਇਹ ਵੀ ਮੈਰਜ ਕਰਾਂ ਸਭ ਤੋਂ ਸਿਆਣਾ ਹੋਏ ਜੇ ਦੇ ਅੰਦਰ ਇਹ ਭੁੱਖ ਪੈਦਾ ਹੋ ਗਈ ਤੰਦਰੁਸਤ ਹੋ ਗਏ ਮਾਨਸਿਕ ਤੌਰ ਤੇ ਠੀਕ ਹੋ ਗਏ ਸਾਰੇ ਬਨਾਰਸ ਨੇ ਕਹਿ ਦਿੱਤਾ ਕਬੀਰ ਪਾਗਲ ਹੈ ਲੋਗ ਕਹੇ ਕਬੀਰ ਬਹੁ ਰਾਣਾ ਤੇ ਪਾਗਲ ਹੋ ਗਏ ਸਾਰੇ ਬੇਦੀਆਂ ਨੇ ਗੁਰੂ ਨਾਨਕ ਨੂੰ دیਵਾਨਾ ਕਹਿ ਦਿੱਤਾ ਬਹੁਤ ਨਾ ਬੇਤਾਲਾ ਕਹਿ ਦਿੱਤਾ ਸਤਿਗੁਰ ਦਾ ਸ਼ਬਦ ਹੈ ਕੋਈ ਕਹੇ ਬਹੁਤਨਾ ਕੋ ਕਹੇ ਬੇਤਾਲਾ ਹੈਰਾਨਗੀ ਦੀ ਕਰਨ ਸਾਰਾ ਬਨਾਰਸ ਦਾ ਮਨੁੱਖ ਕਬੀਰ ਨੂੰ ਪਾਗਲ ਕਹਿ ਰਿਹਾ ਹੈ ਪਰ ਬਨਾਰਸ ਵਾਸੀਆਂ ਨੂੰ ਕੌਣ ਦੱਸੇ ਇੱਕੋ ਹੀ ਤੇ ਬੰਦਾ ਜਿਹੜਾ ਸਿਆਣਾ ਹੈ ਬਾਕੀ ਤੇ ਸਭ ਪਾਗਲਾਂ ਦੀ ਬਿਗੜ ਹੈ ਸਭ ਪਾਗਲ ਹੈ ਕਿ ਕੋਈ ਬੰਦਾ ਜਿਹੜਾ ਤੰਦਰੁਸਤ ਹੋ ਗਿਆ ਹੈ ਮਾਨਸਿਕ ਤੌਰ ਤੇ ਠੀਕ ਹੋ ਗਿਆ ਬਾਕੀ ਤੇ ਸਭ ਮਾਨਸਿਕ ਰੋਗੀ ਨੇ ਗੁਸਤਾਖੀ ਮਾਫ ਹਰ ਉਸ ਮਨੁੱਖ ਨੂੰ ਆਪਣੇ ਆਪ ਨੂੰ ਮਾਨਸਿਕ ਰੋਗੀ ਮੰਨ ਲੈਣਾ ਚਾਹੀਦਾ ਜਿਹਦੇ ਅੰਦਰ ਇਹ ਭੁੱਖ ਨਹੀਂ ਹੈ ਭੇ ਭੁੱਖ ਨਹੀਂ ਜੈਸੇ ਖਿੜੇ ਮੱਥੇ ਮਨੁੱਖ ਮੰਨ ਲੈਂਦਾ ਹੈ ਸਰੀਰਕ ਤਲ ਤੇ ਮੈਂ ਰੋਗੀ ਆ ਭੁੱਖ ਨਹੀਂ ਲੱਗਦੀ ਭਈ ਰੋਗੀ ਸਰੀਰਕ ਰੋਗ ਮਨੁੱਖ ਕਬੂਲ ਕਰਦਾ ਹੈ ਦੂਜਿਆਂ ਨੂੰ ਦੱਸਦਾ ਵੀ ਹੈ ਮੈਨੂੰ ਇਹ ਰੋਗ ਹੋ ਗਿਆ ਇਹ ਤਕਲੀਫ ਹੈ ਤੁਹ ਜੈਨ ਨੂੰ ਦੱਸਦਾ ਵੀ ਹੈ ਕਈ ਦਫਾ ਵਦਾ ਚੜਾ ਕੇ ਦੱਸਦਾ ਹੈ ਮਾਨਸਿਕ ਰੋਗ ਮਨੁੱਖ ਛੁਪਾਂਦਾ ਹੈ ਮੈਂ ਬੇਈਮਾਨ ਆ ਮੈਂ ਝੂਠਾ ਮੈਂ ਹੀ ਰਸ਼ਾਲੂ ਆ ਮੈਂ ਮਹਾਹੰਕਾਰੀਆਂ ਮੈਂ ਮਹਾਲੋਭੀਆਂ ਛੁਪਾਂਦਾ ਹੈ ਇਸ ਰੋਗ ਨੂੰ ਛੁਪਾਂਦਾ ਹੈ ਸਰੀਰਕ ਰੋਗ ਤੇ ਆਪ ਦੱਸਦਾ ਹੈ ਮਾਨਸਿਕ ਰੋਗ ਗੁਰੂ ਨੂੰ ਦੱਸਣੇ ਪੈਂਦੇ ਨੇ ਗੁਰਵਾਣੀ ਦੱਸਦੀ ਹੈ ਗੰਭਰਾ ਨੂੰ ਦੱਸਣਾ ਹੈ ਅਵਤਾਰਾਂ ਨੂੰ ਦੱਸਣਾ ਪੈਂਦਾ ਜਿਵੇਂ ਰੋਗੀ ਡਾਕਟਰ ਨੂੰ ਆਪਣਾ ਰੋਗ ਦੱਸਦਾ ਮੈਨੂੰ ਇਹ ਤਕਲੀਫ ਹੈ ਦੇਖੋ ਇਸ ਤਰ੍ਹਾਂ ਦੀ ਮੈਨੂੰ ਤਕਲੀਫ ਹੈ ਤੁਸੀਂ ਦੇਖੋ ਇਹ ਕੀ ਹੈ ਲੇਕਿਨ ਕੋਈ ਮਨੁੱਖ ਇਹ ਨਹੀਂ ਕਬੂਲ ਕਰਦਾ ਇਤਨਾ ਪਰਬਲ ਲੋਭ ਕਿਉਂ ਹੈ ਮੇਰੇ ਅੰਦਰ ਇਤਨੀ ਈਰਸ਼ਾ ਕਿਉਂ ਹੈ ਇਤਨਾ ਪਰਵਲ ਹੰਕਾਰ ਕਿਉਂ ਹੈ ਜਿੰਨਾ ਸ਼ਕਤੀਸ਼ਾਲੀ ਮਨੁੱਖ ਹੋਵੇਗਾ ਜਿੰਨਾ ਤਾਕਤਵਰ ਮਨੁੱਖ ਹੋਵੇਗਾ ਜਿੰਨਾ ਚੋਟੀ ਦਾ ਧਨਾਢ ਹੋਵੇਗਾ ਹੰਕਾਰੀ ਨਾ ਹੋਵੇ ਕਵੀ ਤੁਲਸੀ ਕਹਿੰਦੇ ਨ ਕਰਾਵਤ ਹੈ ਐਸੋ ਕੋ ਜਨਮ ਹੋ ਜਗਮਾਈ ਪ੍ਰਭਤਾ ਪਾਏ ਜਾਸ ਮਦਨਾਈ ਕਹਿੰਦਾ ਐਸਾ ਕਿਹੜਾ ਮਾਈ ਦਾ ਲਾਲ ਜਮਿਆ ਪ੍ਰਭਤਾ ਕੋਲ ਹੋਵੇ ਤਾਕਤ ਕੋਲ ਹੋਵੇ ਸੰਪਦਾ ਕੋਲ ਹੋਵੇ ਤੇ ਹੰਕਾਰੀ ਨਾ ਹੋਵੇ ਐਸੋ ਕੋ ਜਨਮ ਹੋ ਜਗਮਾਈ ਕਵੀ ਤੁਲਸੀ ਅਸਾ ਕਿਹੜਾ ਮਾਇਦਾ ਲਾਲ ਹੈ ਐਸੋ ਕੋ ਜਨਮ ਹੋ ਜਗਮਾਈ ਪ੍ਰਭਤਾ ਪਾਏ ਜਾ ਸਮਦਨਾ ਰਹੰਕਾਰੀ ਤੋਂ ਹੰਕਾਰੀ ਮਨੁੱਖ ਵੀ ਨਹੀਂ ਕਬੂਲ ਕਰੇਗਾ ਮੈਂ ਹੰਕਾਰੀ ਮੈਂ ਦੁਰਾਚਾਰੀ ਹਾਂ ਮੈਂ ਲੋਭੀ ਹਾਂ ਬੇਈਮਾਨਾ ਇਹ ਗੁਰੂ ਨੂੰ ਦੱਸਣਾ ਪੈਂਦਾ ਹੈ ਇਹ ਪੈਗਮਬਰਾਂ ਨੂੰ ਦੱਸਣਾ ਪੈਂਦਾ ਹੈ ਤੇਰੇ ਅੰਦਰ ਸੱਚੇ ਨਾਮ ਦੀ ਭੁੱਖ ਨਹੀਂ ਤੇਰਾ ਮਨ ਰੋਗੀ ਹੈ ਭੁੱਖ ਦਾ ਨਾ ਲਗਣਾ ਰੋਗ ਦੀ ਅਲਾਮਤ ਹੈ ਭੁਖੇ ਖਾਵਤ ਲਾਜ ਨਾ ਆਵੇ ਭੁਖੇ ਨੂੰ ਸਵਾਦ ਬੜਾ ਆਂਦਾ ਰੁੱਖੀ ਬੁਰਕੀ ਚ ਵੀ ਸਵਾਦ ਆ ਜਾਏਗਾ ਅੰਦਰ ਭੁੱਖ ਜਾਗ ਪੈ ਵਾਹਿਗੁਰੂ ਆਖਣ ਦਾ ਰਸ ਬਣ ਜਾਂਦਾ ਵਾਹਿਗੁਰੂ ਆਖਣ ਦਾ ਸਵਾਦ ਬਣ ਜਾਂਦਾ ਔਰ ਜਦ ਵਾਹਿਗੁਰੂ ਆਖਣ ਦੇ ਚ ਰਸ ਆਣ ਲੱਗ ਪਵੇ ਸਮਝ ਲੈਣਾ ਇਸ ਬੰਦੇ ਦਾ ਮਨ ਤੰਦਰੁਸਤ ਹੋ ਗਿਆ ਜਿੰਨੇ ਚਿਰ ਤੱਕ ਬਾਣੀ ਦੇ ਪਾਠ ਦਾ ਰਸ ਨਹੀਂ ਆ ਰਿਹਾ ਕੀਰਤਨ ਸੁਣਨ ਦਾ ਰਸ ਨਹੀਂ ਆ ਰਿਹਾ ਲੋਕੀ ਕਹਿੰਦੇ ਤੇ ਨੇ ਆਨੰਦ ਆ ਰਿਹਾ ਨਹੀਂ ਮੈਂ ਐਸਾ ਨਹੀਂ ਮਹਿਸੂਸ ਕਰਦਾ ਹੋ ਸਕਦਾ ਮੈਂ ਗਲਤ ਸਮਝਿਆ ਹੋਵੇ ਕੋਈ ਸੁਰੂਲੇ ਗੰਠ ਨੂੰ ਰਸ ਸਮਝ ਲੈਂਦਾ ਕੋਈ ਸੁਰ ਤਾਲ ਨੂੰ ਰਸ ਸਮਝ ਲੈਂਦਾ ਸ਼ਬਦ ਨੂੰ ਰਸ ਕੋਈ ਵਿਰਲਾ ਹੀ ਸਮਝਦਾ ਹੈ ਗੁਰੂ ਫਕ ਆਸਿਕ ਸ਼ਬਦ ਦੇ ਜੇ ਦਿਨ ਸ਼ਬਦ ਰਸ ਬਣ ਜਾਂਦਾ ਹੈ ਜ਼ਿੰਦਗੀ ਬਦਲ ਜਾਂਦੀ ਹੈ ਜਿੰਨੇ ਛਿਰ ਤੱਕ ਸੁਰ ਤਾਲ ਆਵਾਜ਼ ਰਸ ਬਣਿਆ ਹੋਇਆ ਹੈ ਇਹ ਰਸ ਵੀ ਬਣੇਗਾ ਬੇਰਸ ਵੀ ਹੋ ਜਾਏਗਾ ਇੱਕੋ ਹੀ ਤਰ੍ਹਾਂ ਦਾ ਸੁਰ ਤਾਲ ਜੇ 2-3 ਦਫਾ 4 ਦਫਾ ਸੁਣਨ ਦਾ ਮੌਕਾ ਮਿਲ ਜਾਏ ਤੇ ਉਹ ਹੀ ਸਰੋਤਾ ਕਹਿ ਦੇਗਾ ਨਹੀਂ ਇਹ ਰਾਗੀ ਕੁਛ ਵੀ ਨਹੀਂ ਹੈ ਉਹ ਹੀ ਸੁਰ ਔਰੀਤਾ ਜੇ ਕਿਤੇ ਸ਼ਬਦ ਨਾਲ ਜੁੜ ਜਾਂਦਾ ਤੋ ਭਾਵੇਂ ਸ਼ਬਦ ਉਹੀ ਹੈ ਨਵੇਂ ਤੋਂ ਨਵਾਂ ਰਸ ਬਣੇਗਾ ਸਾਹਿਬ ਮੇਰਾ ਨਹੀਂ ਤਨਾਵਾ ਸ਼ਬਦ ਕਦੀ ਪੁਰਾਣਾ ਨਹੀਂ ਜਿਤਨੀ ਗਹਿਰਾਈ ਨਾਲ ਸੁਣਦਾ ਜਾਏਗਾ ਨਵੇਂ ਤੋਂ ਨਵਾਂ ਰਸ ਬਣਦਾ ਜਾਏਗਾ ਨਵੇਂ ਤੋਂ ਨਵਾਂ ਆਨੰਦ ਬਣਦਾ ਜਾਏਗਾ ਪਰ ਤੇ ਸੁਰ ਤਾਲ ਨੂੰ ਸੁਣਦਾ ਰਿਹਾ ਕੰਠ ਨੂੰ ਸੁਣਦਾ ਰਿਹਾ ਸ਼ਬਦ ਨੂੰ ਤੇ ਸੁਣੇ ਇਸ ਵਾਸੇ ਸੁਰਤਾਲ ਤੇ ਪੁਰਾਣੇ ਹੋ ਜਾਂਦੇ ਨੇ ਦੋਨਾ ਤੇ ਪੁਰਾਣੀਆਂ ਹੋ ਜਾਂਦੀਆਂ ਨੇ ਕੰਠ ਤੇ ਪੁਰਾਣੇ ਹੋ ਜਾਂਦੇ ਮੈਂ ਫਿਰ ਅਰਜ ਕਰਾਂ ਸੁਆਦ ਨਹੀਂ ਆ ਰਿਹਾ ਸ਼ਬਦ ਦਾ ਅਜੇ ਭੁੱਖ ਨਹੀਂ ਪੈਦਾ ਵਾਹਿਗੁਰੂ ਵਾਹਿਗੁਰੂ ਆਖਣ ਦਾ ਰਸ ਨਹੀਂ ਬਣ ਰਿਹਾ ਅਜੇ ਭੁੱਖ ਨਹੀਂ ਪੈਦਾ ਇਹ ਭੁੱਖ ਪੈਦਾ ਹੋਵੇ ਮਨ ਤੰਦਰੁਸਤ ਹੋਵੇ ਸ੍ਰੇਸ਼ਟ ਧਰਮ ਕਿਹੜਾ ਹੈ ਨਿਰਮਲ ਕਰਮ ਕਿਹੜਾ ਸਾਹਿਬ ਕਹਿੰਦੇ ਹਰ ਕੋ ਨਾਮ ਜਪ ਇਹੀ ਸ੍ਰੇਸ਼ਟ ਧਰਮ ਹੈ ਹਰ ਕੋ ਨਾਮ ਜਪ ਇਹੀ ਨਿਰਮਲ ਕਰਮ ਹੈ ਸਗਲ ਧਰਮ ਮੇ ਸ੍ਰੇਸ਼ਟ ਧਰਮ ਹਰ ਕੋ ਨਾਮ ਜਪ ਨਿਰਮਲ ਕਰਮ ਇਸ ਜਪ ਦੀਆਂ ਕੁਝ ਸਟੇਜਾਂ ਨੇ ਵਿਦਵਾਨਾਂ ਨੇ ਬਿਆਨ ਕੀਤੀਆਂ ਨੇ ਕੁਝ ਬੁੱਧੀ ਅਨਸਾਰ ਮੈਂ ਕੱਲ ਤੁਹਾਡੇ ਸਾਹਮਣੇ ਪੇਨਾ ਨੂੰ ਖੋਲਣ ਦੀ ਕੋਸ਼ਿਸ਼ ਕਰਾਂਗਾ ਫਿਰ ਪਰਸੋਂ ਤੋਂ ਇੱਕ ਲੜੀਵਾਰ ਵਿਚਾਰ ਆਪ ਜੀ ਦੇ ਸਾਹਮਣੇ ਰੱਖਾਂਗੇ ਇਹ ਜੋ ਪਰਕਰਨ ਰੱਖਿਆ ਹੈ ਸਤਿਗੁਰ ਰਹਿਮਤ ਕਰਨ ਬਖਸ਼ਿਸ਼ ਕਰਨ ਮੈਂ ਕੱਲੇ ਇਸ ਨੂੰ ਸੰਪੂਰਨ ਕਰਦੇ ਆਂ ਇਹਦੀਆਂ ਸਟੇਜਾਂ ਤਾਂ ਕਿ ਤੁਹਾਨੂੰ ਇਹ ਪਤਾ ਚੱਲ ਜਾਏ ਸਾਡਾ ਕੀਤਾ ਹੋਇਆ ਜਪ ਕਿੱਥੇ ਤੱਕ ਪਹੁੰਚੇ ਇੱਕ ਨੁਕਤਾ ਹੋਰ ਵੀ ਸੁਣਨਾ ਸੁਣਦੇ ਆ ਇੱਕ ਮਨੁੱਖ ਕਹਿੰਦਾ ਰੋਟੀ ਕਮਾਉਂਦਿਆਂ ਕਮਾਉਂਦਿਆਂ ਥੱਕ ਗਏ ਕੋਈ ਐਸਾ ਵੀ ਕਹਿੰਦਾ ਪਕਾਉਂਦਿਆਂ ਪਕਾਉਂਦਿਆਂ ਥੱਕ ਗਏ ਤੁਹਾਨੂੰ ਕੋਈ ਵੀ ਨਹੀਂ ਮਿਲੇਗਾ ਜਿਹੜਾ ਆਖੇ ਖਾਂਦਿਆਂ ਖਾਂਦਿਆਂ ਥੱਕ ਗਏ ਖਾਣ ਨਾਲ ਥਕੇਵਾ ਲੈ ਜਾਂਦਾ ਹੈ ਭੁੱਖ ਮਿਟ ਜਾਂਦੀ ਹੈ ਜੇ ਮਾ ਨਸੀਬ ਹੋ ਜਾਂਦਾ ਹੈ ਪਕਾਣ ਦਾ ਥਕੇਵਾ ਕਵਾਣ ਦਾ ਥਕੇਵਾ ਲੈ ਜਾਂਦਾ ਹੈ ਸਫੁਰਤੀ ਮਿਲ ਜਾਂਦੀ ਹੈ ਸਫਰ ਤੇ ਮਿਲ ਜਾਂਦੀ ਕਮਾਣਾ ਔਖਾ ਹੈ ਪਕਾਣਾ ਵੀ ਔਖਾ ਹੈ ਖਾਣਾ ਸੌਖਾ ਹੁਣ ਮੈਂ ਅਰਜ਼ ਕਰਾਂ ਭਜਨ ਦੀ ਦੁਨੀਆ ਜੋ ਮਨ ਦੀ ਖੁਰਾਕ ਹੈ ਇੱਥੇ ਖਾਣਾ ਹੀ ਔਖਾ ਹੈ ਜੇ ਕੋ ਖਾਵੇ ਜੇ ਕੋ ਪੁੰਚੇ ਕੋਈ ਖਾਵੇ ਤੇ ਸਹੀ ਤੇ ਮਨ ਕਿਵੇਂ ਖਾਏਗਾ ਵਾਹਿਗੁਰੂ ਵਾਹਿਗੁਰੂ ਇਹ ਹਰਾਕ ਮੰਦੀ ਕਿਵੇਂ ਬਣੇਗੀ ਮਨ ਸੁਣੇ ਭੋਜਨ ਮੂੰਹ ਦੇ ਰਾਹੀ ਅੰਦਰ ਜਾਏਗਾ ਸ਼ਬਦ ਕੰਨਾਂ ਦੇ ਰਾਹੀ ਅੰਦਰ ਜਾਏਗਾ ਭੋਜਨ ਮੂੰਹ ਦੇ ਰਾਹੀ ਅੰਦਰ ਜਾ ਕੇ ਹੋਂ ਨ ਮੇ ਜਮਾਸ ਬਣੇਗਾ ਤਨ ਦਾ ਹਿੱਸਾ ਬਣੇਗਾ ਗੁਰੂ ਦਾ ਵਾਕ ਵਾਹਿਗੁਰੂ ਵਾਹਿਗੁਰੂ ਕੰਨਾਂ ਦੇ ਰਾਹੀ ਮਨ ਦੇ ਚ ਜਾਏਗਾ ਮਨ ਦੇ ਚ ਅਧਿਆਤਮਕ ਬਲ ਪੈਦਾ ਹੋਏਗਾ ਅਧਿਆਤਮਕ ਸ਼ਕਤੀ ਪੈਦਾ ਹੋਏਗੀ रस पैदा होएगा आनंद पैदा होएगा भोजन ਹੱਥਾਂ ਨਾਲ ਬਣਾਉਣਾ ਪੈਂਦਾ ਰ ਅਕਸਰ ਹੱਥਾਂ ਨਾਲ ਕਮਾਉਣਾ ਪੈਂਦਾ ਭਜਨ ਤੇ ਮੋਨ ਆਲੀ ਕਰਨਾ ਹੈ ਮੋਨ ਆਲੀ ਬਣਾਣਾ ਹੈ ਰਸਨਾ ਨਾਮ ਜਪੋ ਤਬ ਮਥਿਏ ਇਨ ਬਿਦ ਅੰਮ੍ਰਿਤ ਪਾਵ ਇਸ ਵਸਾਇ ਸਿਕ ਜਗਤ ਦੇ 42 ਵਜਣਾ ਕੀਰਤਨ ਦੇ ਚ ਮਨਾਈ ਹੈ ਦਾਸ ਨੂੰ ਬੇਸ਼ੱਕ ਭਾਰਤ ਦੇ ਵਿੱਚ ਮੰਦਰਾਂ ਦੇ ਵਿੱਚ ਵੀ ਹਾਜ਼ਰੀ ਭਰਨੀ ਪੈਂਦੀ ਹੈ ਬੁਲੰਦ ਹੈ ਹੁਣੇ ਹੀ ਰਾਮ ਨੌਮੀ ਤੇ ਬਹੁਤ ਵੱਡਾ ਮੰਦਰ ਨਵਾਂ ਬਣਿਆ ਰਜੌਰੀ ਗਾਰਡਨ ਦਿੱਲੀ ਉੱਥੋਂ ਦੇ ਜਿਹੜੇ ਆਚਾਰੀਆ ਸਨ ਔਰ ਸੋਸਾਇਟੀ ਸੀ ਉਸ ਗੰਜ ਮੇਰੇ ਕਹ ਲਾਇਆ ਹੋਰ ਨੇ ਥੋੜੇ ਦਿਨ ਹੀ ਹੋਏ RAM NAVAMI ਲੰਗੀ ਹੈ ਪਰ ਉਹ 2 ਮਹੀਨੇ ਪਹਿਲੇ ਮੈਨੂੰ ਮਿਲਣਾ ਹੈ ਬੈਠਾ ਹਾਂ ਮੈਂ ਸਾਨੂੰ ਦੇ ਪਿਛਲੇ ਸਾਲ ਵੈਨਕੂਵਰ ਔਰ ਕੈਲੀਫੋਰਨੀਆ ਅਮਰੀਕਾ ਦੇਚ ਵੀ ਇਸਤਾਨ ਦੇ ਪ੍ਰਬੰਧਕ ਮਿਲੇ ਅਨੁਭਵ ਮੇਰਾ ਪੁਰਾਣਾ ਹੈ ਕਿਉਂਕਿ ਕਾਫੀ ਲੰਬੇ ਸਮੇਂ ਤੋਂ ਦਾਸ ਇਨਾ ਕੋਲ ਜਾ ਰਹੇ ਬੁਲੰਦੇ ਹੈ ਕੈ ਨਾ ਗੁਰੂ ਨਾਨਕ ਦੀ ਬਾਣੀ ਸੁਣਨ ਦਾ ਆਨੰਦ ਆ ਗੁਰੂ ਨਾਨਕ ਬੜੇ ਸਰਲ ਢੰਗ ਨਾਲ ਰਸਤਾ ਦੱਸਦੇ ਨੇ ਕਈ ਗੀਤਾਂ ਭਵਨਾ ਦੇ ਚਾਹ ਤਾ ਸਨੇ ਹਾਜ਼ਰੀ ਭਰੀ ਹੈ ਇਹ ਦੌਰ ਦੇ ਗੀਤਾਂ ਭੰਨ ਦੇ ਚ ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਵੀ ਕਰ ਲਿਆ ਸੀ ਗ੍ਰੰਥੀ ਸਿੰਘ ਵਿਰਗ ਦਾ ਸੀ ਕਹਿੰਦੇ ਨੇ ਅਸੀਂ ਸੁਣਦੇ ਇਹ ਬਾਣੀ ਅਸੀਂ ਸੁਣਦੇ ਪਰ ਮੈਂ ਦੇਖਾਂ ਹਜ਼ਾਰਾਂ ਦਾ ਇਕੱਠ ਸੀ ਮੈਂ ਜੋ ਕੁਝ ਆਖਾਂ ਜਿਹੜੀ ਗੱਲ ਉਹਨਾਂ ਨੂੰ ਚੰਗੀ ਲੱਗੇ ਫਿਰ ਤਾੜੀਆਂ ਵਜਾਉਂਦੇ। ਦੌਰ ਦੌਰ ਉਹਨਾਂ ਦਾ ਢੰਗ ਉਹਨਾਂ ਦਾ ਆਪਣਾ ਤਰੀਕਾ ਹੈ। ਖੁਸ਼ੀ ਪ੍ਰਗਟ ਕਰਨ ਦਾ ਆਨੰਦ ਪ੍ਰਗਟ ਕਰਨ ਦਾ ਉਹ ਤਾੜੀ ਵਜਾ ਕੇ ਇਜ਼ਹਾਰ ਕਰਦੇ ਨੇ ਗੁਰੂ ਘਰ ਦੇ ਵਿੱਚ જયਕਾਰਾ ਕਰਾ ਕੇ ਇਜ਼ਹਾਰ ਕੀਤਾ ਜਾਂਦਾ ਹੈ। ਨਹੀਂ। ਮੋਹ ਨਾਲ ਭੋਜਨ ਬਣਾਣਾ ਜ਼ਬਾਨ ਨੇ ਭੋਜਨ ਬਣਾਇਆ ਜ਼ਬਾਨ ਇਜ਼ਹਾਰ ਕਰੇ ਹੱਥਾਂ ਨੇ ਭੋਜਨ ਕਮਾਇਆ ਹੱਥਾਂ ਨੇ ਭੋਜਨ ਬਣਾਇਆ ਚਲੋ ਉਹਦੇ ਸਵਾਦ ਦੇ ਤਾੜੀਆਂ ਵਜਾਈ ਜਾਣ ਉਹ ਗੱਲ ਵੱਖਰੀ ਹੈ ਪਰ ਭਜਨ ਦੇ ਮਸਲੇ 'ਚ ਪਰ ਉਹਨਾਂ ਦਾ ਡੰਗ ਹੈ ਉਹਨਾਂ ਦਾ ਆਪਣਾ ਡੰਗ ਹੈ ਇਸ ਤਰ੍ਹਾਂ ਕਰਦੇ ਨੇ ਸਾਰੇ ਦੇਸ਼ ਦੇ ਚ ਕਰਦੇ ਨੇ ਸਭ ਜਗ੍ਹਾ ਕਰਦੇ ਨੇ ਮੈਂ ਜਿਸ ਜਿਸ ਮੰਦਰ ਦੇ ਚ ਵੀ ਗਿਆ ਖੁਸ਼ ਹੋ ਜਾਣ ਜਿਹੜੀ ਗੱਲ ਉਹਨਾਂ ਨੂੰ ਚੰਗੀ ਲੱਗਦੀ ਹੈ ਤਾੜੀਆਂ ਵਜਾ ਦੇ। ਆਪਦੇ ਗਾਇਤ ਲਈ ਅਰਜ਼ ਕਰਾਂ ਭੋਜਨ ਹੱਥ ਕਮਾਉਂਦੇ ਨੇ ਹੱਥ ਬਣਾਉਂਦਾ ਮੂੰਹ ਖਾ ਰਿਹਾ ਹੈ। ਭਜਨ ਮੌਨੇ ਬਣਾਣਾ ਪਏਗਾ ਕੰਨਾਂ ਨੇ ਖਾਣਾ। ਜੇਖੋ ਖਾਵੇ ਜੇਖੋ ਪੁੰਚੇ। ਤਿਸ ਕਾ ਹੋਇ ਉਦਾਰੋ। ਭੋਜਨ ਕਮਾਣਾ ਬੜਾ ਔਖਾ ਹੈ ਪਕਾਣਾ ਬੜਾ ਔਖਾ ਹੈ ਖਾਣਾ ਬੜਾ ਸ਼ੌਕ ਹੈ ਭਾਜਨ ਬਣਾਣਾ ਤੇ ਬੜਾ ਸ਼ੌਕ ਹੈ ਵਾਹਿਗੁਰੂ ਵਾਹਿਗੁਰੂ ਵਾਹਿ ਬਣ ਗਿਆ ਛਕਣਾ ਬੜਾ ਔਖਾ ਹੈ ਜੇ ਕੋ ਖਾਵੇ ਨੂੰ ਸੁਣਨਾ ਬੜਾ ਔਖਾ ਕੌਣ ਸੁਣੇ ਕੌਣ ਖਾਂਦਾ ਕੋਈ ਨਹੀਂ ਖਾਂਦਾ ਕੋਈ ਨਹੀਂ ਛਕਦਾ ਇਸ ਨੁਕਤੇ ਨੂੰ ਧਿਆਨ ਨਾਲ ਅੱਜ ਲੈ ਜਾਣਾ ਕਮਾਂਦੇਂ ਆ ਪਕਾਂਦੇ ਆ ਭੋਜਨ ਦੇ ਭੁੱਖ ਨਹੀਂ ਮਿਟੇਗੀ ਤਾਂ ਕਹਿਵਾ ਤੇ ਹੋ ਜਾਏਗਾ ਭੁੱਖ ਤੇ ਖਾਂਦੇ ਆ ਮਿਟੇਗੀ ਕਮਾਂਦੇਂ ਆ ਤੇ ਥੱਕ ਜਾਏਗਾ ਪਕਾਂਦੇ ਆ ਤੇ ਥੱਕ ਜਾਏਗਾ ਖਾਣ ਵਾਲੇ ਭੁੱਖ ਮਿਟੇਗੇ ਨਾ ਤੇ ਮਹਰਜ ਕਰਾ ਵਾਹਿਗੁਰੂ ਵਾਹਿਗੁਰੂ ਜਪਦਾ ਪਿਆ ਥੱਕ ਜਾਏਗਾ ਕਿੰਨੀ ਦੇਰ ਕਰੇਗਾ ਥੱਕ ਜਾਏਗਾ ਇਹ ਵੀ ਮਹਿਸ ਕਰਦੇ ਆ ਪਰ ਜੇ ਕਿਦਰੇ ਛਕਣ ਲੱਗ ਪਵੇ ਸੁਣਨ ਲੱਗ ਪਵੇ ਜਨਮ ਜਨਮਾਂਤਰਾਂ ਦਾ ਥਕੇਵਾ ਲੈ ਜਾਏਗਾ ਨਵੀਂ ਜ਼ਿੰਦਗੀ ਮਿਲੇਗੀ ਨਵਾਂ ਰਸ ਮਿਲੇਗਾ ਔਰ ਐਸਾ ਮਨੁੱਖ ਕਦੀ ਥਕੇਗਾ ਨਹੀਂ ਚਵੀ ਘੰਟੇ ਵੀ ਨਾਮ ਜਪੇ ਥਕੇਗਾ ਨਹੀਂ ਸਵਾਸ ਸਾਸ ਜਪਦਿਆਂ ਵੀ ਨਹੀਂ ਥਕੇਗਾ ਕਿਉਂ ਭਜਨ ਦਾ ਇੱਕ ਕੰਮ ਹੈ ਥਕੇਵਾ ਲਾ ਦੇ ਅਸੀ ਤਾਜ਼ਗੀ ਦਿੰਦਾ ਹੈ ਜੋ ਜ਼ਿੰਦਗੀ ਚ ਮਨੁੱਖ ਨੇ ਕਦੀ ਮਹਿਸੂਸ ਨਹੀਂ ਕੀਤੀ ਪਰ ਖੇਡ ਤੇ ਹੁਣ ਬਰੋਸਾ ਕਰੇ ਵਿਸ਼ਵਾਸ ਕਰੇ ਇਹਦੀਆਂ ਜੜੀਆਂ ਸਟੇਜਾਂ ਨੇ ਬਾਕੀ ਮੈਂ ਕੱਲ ਤੁਹਾਡੇ ਸਾਹਮਣੇ ਰੱਖਣ ਦੀ ਨਿਮਾਣੀ ਕੋਸ਼ਿਸ਼ ਕਰਾਂਗਾ ਸਤਿਗੁਰੂ ਰਹਿਮਤ ਕਰਨ ਇਹ ਭਜਨ ਕਰਨ ਦਾ ਸ਼ੌਕ ਤੁਹਾਡੇ ਅੰਦਰ ਪੈਦਾ ਹੋਵੇ ਔਰ ਗੁਰੂ ਕਿਰਪਾ ਕਰੇ ਭਜਨ ਦੀ ਭੁੱਖ ਪੈਦਾ ਹੋਵੇ ਸਾਚੇ ਨਾਮ ਕੀ ਲਾਗੇ ਭੁੱਖ ਤਬੂਖੇ ਖਾਈ ਚੱਲਿਏ ਲੋਕ ਅਜਿਤਨੀ ਸੇਵਾ ਪ੍ਰਵਾਨ ਕਰਨੇ ਬਾਕੀ ਕੱਲ ਇਸទੀਆਂ ਕੁਛ ਸਟੇਜਾਂ ਨੇ ਜੋ ਧਾਰਮਿਕ ਅਭਿਆਸੀ ਮਨੁੱਖਾਂ ਨੇ ਬਿਆਨ ਕੀਤੀਆਂ ਨੇ ਕੱਲ ਫੜੇ ਸਾਹਮਣੇ ਪੁਰਚੁਗਦੀ ਸ਼ਮਾ ਵਾਏ ਗੁਰੂ ਜੀ ਕਾਲਸਾ